ਪਰਮ ਸਨਮਾਨ ਜੋਗ ਜੁਗੋ ਜੁਗ ਅਟਲ ਤਨ ਤਨ ਗੁਰੂ ਗ੍ਰੰਥ ਸਾਹਿਬ ਜੀ ਪਵਿੱਤਰ ਗੋਦ ਦਾ ਆਨੰਦ ਮਾਰੀ ਸਾਧ ਸੰਗਤ ਜੀਓ ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਗੁਰਦੁਆਰਾ ਬੀਬੀ ਕੌਲਾਂ ਜੀ ਕੌਲਸਰ ਸਾਹਿਬ ਵਿਖੇ ਪਹੁੰਚੇ ਹੋ ਆਓ ਜਨੇ ਇੱਥੇ ਬੈਠੇ ਹੋ ਜਗ ਰਜ ਬੈਠ ਕੇ ਵੇਖ ਰਹੇ ਹੋ ਸਤਿਗੁਰ ਜੀ ਦੇ ਅਦਬ ਸਤਕਾਰ ਦੇ ਵਿੱਚ ਉਹ ਵੀ ਹੱਥ ਜੋੜ ਲਓ ਜੀ ਸਤਿਗੁਰ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ ਰਸਨਾ ਕੋ ਰੂਪ ਪਵਿੱਤਰ ਪ੍ਰੇਮ ਦੇ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਟਨਾ ਸਾਹਿਬ ਦੀ ਪਵਿੱਤਰ ਧਰਤੀ ਹੈ ਸਤਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਪਿਤਾ ਜੀ ਦਾ ਜਦੋਂ ਸਮਾ ਬਣਿਆ ਧਰਤੀ ਤੇ ਆਉਂਦਾ ਉਸ ਵੇਲੇ ਗੁਰਤੇਗ ਬਹਾਦਰ ਪਿਤਾ ਜੀ ਅਸਾਮ ਦੀ ਧਰਤੀ ਦੇ ਨੇ ਸੰਸਾਰ ਦੇ ਭਲੇ ਵਾਸਤੇ ਤੇਗ ਬਹਾਦਰ ਪਿਤਾ ਜੀ ਤੁਹਾਡੇ ਚਰਨਾਂ ਤੋਂ ਲੱਖਾਂ ਵਾਰੀ ਕੁਰਬਾਨ ਜਾਈਏ ਸਤ ਕੀ ਜਾਈਏ ਲਗਭਗ ਦੁਨੀਆਵੀ ਉਮਰ 46 ਕੋ ਸਾਲ ਹੈ ਗੁਰਤੇਗ ਬਹਾਦਰ ਪਿਤਾ ਜੀ ਦੀ 30 ਸਾਲ ਤੋਂ ਵੱਧ ਸਮਾਂ ਹੋ ਗਿਆ ਹੈ ਗੁਰਤੇਗ ਬਹਾਦਰ ਪਿਤਾ ਜੀ ਦਾ ਤੇ ਮਾਤਾ ਗੁਜਰੀ ਜੀ ਦੇ ਵਿਆਹ ਨੂੰ ਤਿੰਨ ਦਹਾਕਿਆਂ ਤੋਂ ਵੱਧ ਦਾ ਸਮਾਂ ਹੈ ਅੱਜ ਖੁਸ਼ੀ ਦਾ ਸਮਾਂ ਬਣਿਆ ਘਰ ਦੇ ਵਿੱਚ ਪੁੱਤਰ ਦਾ ਆਗਮਨ ਹੋਣਾ ਹੈ ਪਰ ਗੁਰਤੇਗ ਬਹਾਦਰ ਪਿਤਾ ਜੀ ਤੁਹਾਡੇ ਚਰਨਾਂ ਤੋਂ ਸਦਕੇ ਜਾਈਏ ਅਸ਼ਕੇ ਜਾਈਏ ਸੰਸਾਰ ਦੇ ਹੰਝੂ ਪੂੰਝਣ ਵਾਸਤੇ ਤੁਸੀਂ ਅਸਾਮ ਦੀ ਧਰਤੀ ਤੇ ਹੋ ਹੁਣ ਮਾਤਾ ਗੁਜਰੀ ਜੀ ਕਮਰੇ ਦੇ ਅੰਦਰ ਨੇ ਨਾਲ ਅੰਦਰ ਦਾਈਆਂ ਨੇ ਕੁਝ ਆ ਤਿੰਨ ਕੁ ਦਾਈਆਂ ਦਾ ਗੱਲ ਨੂੰ ਕੁਝ ਜ਼ਿਕਰ ਇੱਥੇ ਆਇਆ ਹੈ ਇੱਕ ਦਾਈ ਲਾਡੋ ਜੀ ਇੱਕ ਦਾਈ ਗੂਪੀ ਜੀ ਇੱਕ ਦਾਈ ਮਾਈ ਪੇਰਾ ਜੀ ਤਿੰਨ ਦਾਈਆਂ ਦਾ ਜ਼ਿਕਰ ਆਇਆ ਜੀ ਇਤਿਹਾਸ ਦੇ ਵਿੱਚ ਸਤਸੰਗਿਓ ਜਿਸ ਵੇਲੇ ਗਰੀਬ ਨਿਵਾਜ਼ ਸਤਿਗੁਰੂ ਜੀ ਦਾ ਆਗਮਨ ਹੁੰਦਾ ਹੈ ਨਾ ਜਿਵੇਂ ਹਰ ਪਾਸੇ ਖੁਸ਼ੀ ਦਾ ਮਾਹੌਲ ਬਣ ਗਿਆ ਇੱਕ ਦਾਈ ਭੱਜੀ-ਭਜੀ ਵਾਰ ਆਉਂਦੀ ਹੈ ਆਕੇ ਆਖਣਗੀ ਮਾਤਾ ਨਾਨਕੀ ਜੀ ਮਾਤਾ ਨਾਨਕੀ ਜੀ ਮਾਤਾ ਨਾਨਕ ਜੀ ਦਾਦੀ ਨੂੰ ਵਧਾਈਆਂ ਵਧਾਈਆਂ ਤੁਹਾਡੇ ਘਰ ਪੋਤਾ ਹੋਇਆ ਹੈ ਦਾਦੀ ਨੂੰ ਵਧਾਈਆਂ ਬਧਾਈਆਂ ਤੁਹਾਡੇ ਘਰ ਪੁੱਤ ਆਇਆ ਹੈ ਸਾਰੀ ਸੰਗਤ ਨੂੰ ਵਧਾਈਆਂ ਵਧਾਈਆਂ ਬਧਾਈਆਂ ਬੋਲੋ ਬਧਾਈਆਂ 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 ਉਸ ਸਮਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਜਿੱਤਨ ਨਾਟਕ ਦੇ ਵਿੱਚ ਲਿਖਿਆ ਹੈ ਮੇਰਾ ਦਿਲ ਕਰਦਾ ਇੱਕ ਵਾਰੀ ਪੰਕਤੀ ਪੜ੍ਹ ਲਓ ਪ੍ਰੇਮ ਦੇ ਵਿੱਚ ਬਾਜਾਂ ਵਾਲੇ ਮਾਹੀ ਦੇ ਬਾਜਾਂ ਵਾਲੇ ਪ੍ਰੀਤਮ ਦੇ ਪਿਆਰ ਦੇ ਵਿੱਚ ਇਹ ਪੰਕਤੀ ਬੜਿਓ शहर बिखे पवले पटना शहर बिखे पवले शहर बिखे पवले पटना शहर बिखे शहर बिखे पावले पटना शहर बिखे पावल शहर विखे पावटना शहर विखे पाव शहर बिखे पावटना शहर बिखे पवलेो शहर बिखे पाव पटना शहर बिखे पाव ਸ਼ਹਿਰ ਵਿਖੇ ਪਵਲ ਹੋ ਸ਼ਹਿਰ ਵਿਖੇ ਪਵਲ ਹੋ ਪਟਨਾ ਸ਼ਹਿਰ ਵਿਖੇ ਪਵਲ ਹੋ ਤਹੀਂ ਪ੍ਰਕਾਸ਼ ਹਮਾਰਾ ਭਇਓ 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 ਨਹੀਂ ਪ੍ਰਕਾਸ਼ ਹਮਾਰਾ ਭਇਓ ਤਹੀਂ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਵਿਕੇ ਪਵਲਯੋ ਪਟਨਾ ਸ਼ਹਿਰ ਵਿਕੇ ਪਵਲਯੋ शर विखे पवले शहर विखे पवलेो शहर बिखे पवले पटना शहर विखे पवलेो शहर बिखे पाव पटना शहर विखे पवल शहर विखे पव लहियो पटना शहर विखे पव लहियो सी गुरु ഗോബി ജീവിത ധന ശ്രീ ഗുരു ഗോവിന്ദ ശ്രീ ഗുരു ഗോബി സിംഗ് ശ്രീ ഗുരു ഗോബി സിംഗ ശ്രീ ഗുരു ഗോവിംഗ ജി ശര വിവലോ പട്ടേ പവലോ ശര വിവലോ പട്ട വിവലോ ശര വിവലോ പട്ട പവല ਸ਼ਹਿਰ ਵਿਖੇ ਪਵਲਯੋ ਪਟਨਾ ਸ਼ਹਿਰ ਵਿਖੇ ਪਵਲਯੋ ਕਹੀਂ ਪ੍ਰਕਾਸ਼ ਹਮਾਰਾ ਪਯੋ ਪਟਨਾ ਸ਼ਹਿਰ ਵਿਖੇ ਪਵਲਯੋ ਮਦ ਦੇਸ਼ ਹਮ ਕੋਲੇ ਆਏ ਭਾਂਤ ਭਾਤ ਦਾਈਨ ਲੜਾਈ ਭਾਗਾਂ ਵਾਲੇ ਵਿਖੇ ਗੁਰੂ ਗੋਬਿੰਦ ਸਿੰਘ ਜੀ ਮਾਰ ਆਪ ਉਹ ਸਮਾਫਿਰ ਲਿਖਿਆ 72 ਨਾਟਕ ਦੇ ਵਿੱਚ ਸਤਸੰਗਿਓ ਇਧਰ ਸਿਆਣੇ ਦਾ ਰਹਿਣ ਵਾਲਾ ਇੱਕ ਮਹਾਪੁਰਖ ਫਕੀਰ ਜਿਹਦਾ ਨਾਮ ਹੈ ਸ਼ਾ ਪੀਖ ਜਿੰਨੂੰ ਅਸੀਂ ਪੀਖਮ ਸ਼ਾ ਜੀ ਕਹਿੰਦੇ ਆ ਅੱਜ ਇਹਨੇ ਲੈਂਦਰੀ ਜਗ੍ਹਾ ਤੇ ਚੜਦੇ ਵੱਲ ਜਦੋਂ ਸਜਦਾ ਕੀਤਾ ਇਹਦੇ murid ਹੈਰਾਨ ਹੋ ਗਏ ਕਹਿੰਦੇ ਪੀਰ ਦੀ ਕੀ ਗੱਲ ਅਦ ਭੁਲੇਖਾ ਲੱਗਿਆ ਜਾ ਉਮਰ ਵਢੇੜੀ ਹੋ ਗਈ ਹੈ ਇੱਕ ਸੱਚਾ ਮੁਸਲਮਾਨ ਇੱਕ ਸੱਚਾ ਵਕੀਰ ਹਮੇਸ਼ਾ ਲੈਂਦੇ ਵੱਲ ਸਜਦਾ ਕਰਦਾ ਹੈ ਤੁਸੀਂ ਚੜਦੇ ਵੱਲ ਸਜਦਾ ਕਰਦੇ ਪਇਓ ਤੇ ਅਗੋਂ ਪੇਸ਼ਾ ਭੀਖ ਪੀਰ ਭੀਖਮ शाह ਜੀ ਬੜੀ ਨਿਮਰਤਾ ਦੇ ਜੇ ਆਪਣੇ ਚੇਲਿਆਂ ਨੂੰ ਆਖਣ ਲੱਗੇ ਅਸੀਂ ਲੈਂਦੇਵਲ ਸਜਦਾ ਕਿਉਂ ਕਰਦੇ ਆਂ ਕਹਿੰਦੇ ਇੱਧਰ ਅੱਲਾ ਦਾ ਘਰ ਹੈ ਹੁਣ ਗੱਲ ਸੁਣਿਓ ਸ਼ਾਪੀਖ ਆਖਣ ਲੱਗਾ ਸੀ ਲੈਂਦੇਵਲ ਸਜਦਾ ਕਿਉਂ ਕਰਦੇ ਆਂ ਜੀ ਅੱਲਾ ਦਾ ਘਰ ਹੈ ਉਧਰ ਕਹਿੰਦੇ ਉਧਰ ਤਾਂ ਅੱਲਾ ਦਾ ਘਰ ਹੈ ਜਿਸ ਅੱਲਾ ਦਾ ਘਰ ਉਧਰ ਹੈ ਅੱਜ ਉਹ ਅੱਲਾ ਚੜ੍ਹਦੇ ਵਾਲੇ ਪਾਸੇ ਆਇਆ ਹੈ ਸਤਿ ਸ਼੍ਰੀ ਅਕਾਲ ਇਸ ਕਰਕੇ ਅਜਨਾ ਲੈਨਦੇ ਦੀ ਜਗਤ ਚੜਦੇ ਵੱਲ ਸਜਦਾ ਪਿਆ ਕਰਦਾ ਚੇਲੇ ਆਖਣਗੇ ਸਾਨੂੰ ਵੀ ਦਰਸ਼ਨ ਕਰਾਓ ਫਿਰ ਭਾਗਾਂ ਵਾਲਿਓ ਇਹ ਸ਼ਾ ਭੀਕ ਫਕੀਰ ਫਿਰ ਆਪਣੇ ਚੇਲਿਆਂ ਦੇ ਨਾਲ ਸਿਆਣੇ ਇਲਾਕੇ ਤੋਂ ਫਿਰ ਪਟਨਾ ਸਾਹਿਬ ਵੱਲ ਵਿਵਾਨਾ ਹੁੰਦਾ ਹੈ ਜੀ ਅਜੇ ਦਰਵਾਜ਼ੇ ਤੇ ਬਾਹਰ ਹੈ ਤੇ ਫਿਰ ਇਹ ਸਜਦਾ ਕਰਦਾ ਹੈ ਹੁਣ ਮਾਮਾ ਕਿਰਪਾਲ ਚੰਦ ਨੇ ਬੇਨਤੀ ਕੀਤੀ ਕਿ ਮੈਂ ਗੁਰੂ ਜੀ ਦੇ ਦਰਸ਼ਨਾਂ ਮਾ ਕਿਰਪਾਲ ਚੰਦ ਸਮਝਦੇ ਨੇ ਸ਼ਾਇਦ ਗੁਰ ਤੇਗ ਬਹਾਦਰ ਜੀ ਦੇ ਦਰਸ਼ਨ ਵਾਸਤੇ ਆਏ ਕਿੰਦੇ ਉਹ ਤਾਂ ਆਸਾਮ ਜੇ ਨੇ ਸੰਸਾਰ ਦੇ ਭਲੇ ਵਾਸਤੇ ਪ੍ਰਚਾਰ ਵਾਸਤੇ ਉਧਰ ਗਏ ਹੋਏ ਨੇ ਇਹਨੇ ਨਈ ਜੀ ਜਿਹੜੇ ਉਹਨਾਂ ਦੇ ਘਰ ਬਾਲਕ ਦਾ ਆਗਮਨ ਹੋਇਆ ਹੈ ਨਾ ਮੈਂ ਉਹਦੇ ਦਰਸ਼ਨ ਚੜ੍ਹਨੇ ਨੇ ਹੁਣ ਸਲਾਹ ਕੀਤੀ ਜੀ ਮਾਤਾ ਨਾਨਕੀ ਜੀ ਦੇ ਨਾਲ ਮਾਮਾ ਕਿਰਪਾਲ ਚੰਦੀ ਨੇ ਮਾਤਾ ਗੁਜਰੀ ਜੀ ਦੇ ਨਾਲ ਕਹਿੰਦੇ ਅਜੇ ਦਰਸ਼ਨ ਨਹੀਂ ਕਰਾਉਣੇ ਚਾਹੀਦੇ ਨੇ ਪਤਾ ਨਹੀਂ ਕਿਹਦੇ ਵੱਲੋਂ ਭੇਜਿਆ ਇਹ ਫਕੀਰ ਹੈ ਤੇ ਆਕੇ ਮਾਮਾ ਕਿਰਪਾਲ ਚੰਦੀ ਅੱਖ ਲੱਗੇ ਜੀ ਅੰਗਤ ਨੇ ਵੀ ਅਜੇ ਦਰਸ਼ਨ ਨਹੀਂ ਕੀਤੇ ਕੁਝ ਦਿਨਾਂ ਬਾਅਦ ਤੁਹਾਨੂੰ ਦਰਸ਼ਨ ਕਰਾਵਾਂਗੇ। ਇਹ ਫਕੀਰ ਉੱਥੇ ਬੈਠ ਗਿਆ ਮਾਮਾ ਕਿਰਪਾਲ ਸਿੰਘ ਜੀ ਆਖਣ ਲੱਗੇ ਪ੍ਰਸ਼ਾਦਾ ਛਕੋ। ਹੋਰ ਜਿਹੜੀ ਚੀਜ਼ ਦੀ ਲੋੜ ਹੈ ਉਹ ਚੀਜ਼ ਤੁਹਾਨੂੰ ਦਵਾਂਗੇ। ਸਤਸੰਗਿਓ ਇਹ ਪੀਰ ਭੀਖਮ शाह ਜੀ ਸ਼ਾਹ ਭੀਖ ਉੱਥੇ ਬੈਠ ਗਏ ਪਿਆਰ ਦੇ ਵਿੱਚ ਨਾ ਇਹਨਾਂ ਪ੍ਰਸ਼ਾਦਾ ਛਕਿਆ ਨਾ ਪਾਣੀ ਪੀਤਾ। ਦਾਸ ਸੰਕੀਰ ਦੇ ਵਿੱਚ ਅਖੀਰ ਮਾਮਾ ਕਿਰਪਾਲ ਚੰਦ ਜੀ ਦੇ ਵੇਖਿਆ ਮਾਤਾ ਨਾਨਕੀ ਦੇ ਵੇਖਿਆ ਇਹ ਤਾਂ ਸੱਚਾ ਹੈ ਵਾਕਏ ਦਰਸ਼ਨਾਂ ਵਾਸਤੇ ਆਇਆ ਹੈ ਫੈਸਲਾ ਕਿਤੇ ਦਰਸ਼ਨ ਕਰਾ ਦੇਣੇ ਚਾਹੀਦੇ ਨੇ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਮ ਅਜੇ ਗੋਬਿੰਦ ਰਾਏ ਹੈ ਕੁਛ ਚੁੱਕਿਆ ਹੋਇਆ ਮਾਮਾ ਕਿਰਪਾਲ ਚੰਦ ਜੀ ਨੇ ਪੀਰ ਭੀਖਮ शाह ਜੀ ਨੇ ਦਰਸ਼ਨ ਕੀਤੇ ਨਾ ਅੰਦਰ ਠੰਡ ਬਹਿ ਗਏ ਫਿਰ ਸਜਦਾ ਕੀਤਾ ਤੇ ਅੰਦਰ ਇੱਕ آپریشن ਹੈ ਇਹ ਹਿੰਦੂਆਂ ਦੇ ਹੋਣਗੇ ਤਾਂ ਮੁਸਲਮਾਨਾਂ ਦੇ ਹੋਣਗੇ ਹੁਣ ਰਮਜ ਰੱਖੀ ਦੋ ਕੁੱਜੀਆਂ ਲਈਆਂ ਦੋ ਮਟਕੀਆਂ ਲਈਆਂ ਇਹਨਾਂ ਨੂੰ ਛੋਟੀਆਂ ਛੋਟੀਆਂ ਉਹ ਕੁੱਜੀਆਂ ਤਰਜ ਫੜਨੀਆਂ ਕਈ ਕਹਿੰਦੇ ਕੁੱਜੀਆਂ 'ਚ ਮਠਿਆਈ ਸੀ ਕੋਈ ਕਹਿੰਦਾ ਕੁੱਜੀਆਂ 'ਚ ਦੁੱਧ ਤੇ ਪਾਣੀ ਸੀ ਗਰਮਕੋ ਕੁੱਜੀਆਂ ਭੜੀਆਂ ਇਹ ਸਾਰੇ ਇਤਿਹਾਸਕਾਰ ਬੰਦੇ ਨੇ ਦੋ ਕੁੱਜੀਆਂ ਭੜੀਆਂ ਹਰ ਮੰਦਰ 'ਚ ਇਹ ਧਰ ਲਿਆ ਜੇ ਇਧਰ ਹੱਥ ਰੱਖਣਗੇ ਤੇ ਮੈਂ ਕਹਾਂਗਾ ਹਿੰਦੂਆਂ ਦੇ ਪੀਰ ਨੇ ਇਧਰ ਹੱਥ ਰੱਖਣਗੇ ਮੈਂ ਕਹਾਂਗਾ ਮੁਸਲਮਾਨਾਂ ਦੇ ਨੇ ਹੁਣ ਦੋਵੇਂ ਕੁੜੀਆਂ ਅੱਗੇ ਕੀਤੀਆਂ ਮੰਦ ਦੇ ਵਿੱਚ ਅਰਦਾਸ ਕੀਤੀ ਪੀਰ ਵੀ ਕਮਸ਼ਾਹ ਜੀ ਨੇ ਤਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨਾਮ ਅਜੇ ਗੋਬਿੰਦ ਰਾਏ ਹੈ ਦੋਵੇਂ ਕੁੜੀਆਂ ਤੇ ਆਪਣੇ ਨੰਨੇ ਨੰਨੇ ਹੱਥ ਰੱਖ ਦਿੱਤੇ ਗਰਮਖੋ ਸਤਗੁਰ ਦੇ ਉਹ ਮਬਾਰਕ ਹੱਥ ਨੇ ਜੋ ਤਨਾ ਭਵਨਾ ਦੇ ਵਿੱਚ ਰੋਜੀ ਦੇ ਰਹੇ ਨੇ ਕਿਸੇ ਮੂਰਖ ਦੇ ਸਿਰ ਤੇ ਵੀ ਸਤਿਗੁਰੂ ਹੱਥ ਰੱਖਦੇ ਨੇ ਉਹਨੂੰ ਵੀ ਤਨਾ ਭਵਨਾ ਦੀ ਸੋਜੀ ਹੋ ਜਾਂਦੀ ਹੈ ਗੁਰੂ ਦੇ ਹੱਥ ਵਿੱਚ ਰਹਿਮਤਾ ਵਰਤਦੀਆਂ ਨੇ ਬਖਸ਼ਿਸ਼ਾਂ ਵਰਤਦੀਆਂ ਨੇ ਹੁਣ ਬਾਕੀ ਸਾਰੇ ਹੈਰਾਨ ਨੇ ਚਿਲੇ ਬਾਝ ਪੁੱਛਦੇ ਨੇ ਕਿਤੇ ਪੀਤੀ ਇਹ ਕੀ ਦੋ ਕੁ ਜੀਆਂ ਅੱਗੇ ਕੀਤੀਆਂ ਹੋਰ ਗੱਲ ਵੀ ਕੋਈ ਨਹੀਂ ਕੀਤੀ ਕਹਿੰਦੇ ਰਮਜ ਸੀ ਵੀ ਸਾਨੂੰ ਵੀ ਦੱਸੋ ਕਿਦੇ ਮਨ ਚ ਧਾਰਿਆ ਸੀ ਜੇ ਇੱਧਰ ਹੱਥ ਰੱਖਣਗੇ ਮੈਂ ਕਹਾਂਗਾ ਮੁਸਲਮਾਨਾਂ ਦੇ ਪੀਰ ਜੇ ਇੱਧਰ ਕਹਾਂਗੇ ਹਿੰਦੂਆਂ ਦੇ ਪੀਰ ਨੇ ਪਰ ਇਸ ਅੱਲਾਹ ਦੇ ਨੂਰ ਨੇ ਦੋਵੇਂ ਕੁਝੀਆਂ ਦੇ ਹੱਥ ਰੱਖ ਦਿੱਤਾ ਇਹ ਸਾਂਝੇ ਰੱਬ ਹੋਣਗੇ ਸਾਂਝੇ ਪੈਗੰਬਰ ਹੋਣਗੇ ਉਹ ਮੇਰੇ ਚੇਲਿਓ ਸੱਚੀ ਗੱਲ ਦੱਸਾਂ ਤੁਹਾਨੂੰ ਜੋ ਕੋਈ ਸ਼ਰਧਾ ਭਾਵਨਾ ਦੇ ਨਾਲ ਪ੍ਰੇਮ ਦੇ ਨਾਲ ਇਹਨਾਂ ਦੀ ਸ਼ਰਨ ਵਿੱਚ ਆਵੇਗਾ ਨਾ ਉਨੂੰ ਲੋਕ ਤੇ ਪਰਲੋਕ ਦੀਆਂ ਦਾਤਾਂ ਮਿਲਣਗੀਆਂ ਬੋਲੇ ਇਸੋ ਨੇ ਹਾਲੇ ਸਤਿ ਸ਼੍ਰੀ ਅਕਾਲ ਜੋ ਕੋਈ ਸ਼ਰਦਾ ਭਾਵਨਾ ਦੇ ਨਾਲ ਇਹਨਾਂ ਦੀ ਸ਼ਰਨ ਵਿੱਚ ਆਏਗਾ ਉਹਨੂੰ ਲੋਕ ਤੇ ਪਰਲੋਕ ਦੀਆਂ ਦਾਤਾਂ ਮਿਲਣਗੀਆਂ ਭਾਵ ਲੋਕ ਤੇ ਪਰਲੋਕ ਦੇ ਸੁੱਖ ਮਿਲ ਜਾਣਗੇ ਜੇ ਕੋਈ ਇਹਨਾਂ ਦੇ ਅੱਗੇ ਅੜੇਗਾ ਨਾ ਜੋ ਅੜੇਗਾ ਸੋ ਚੜੇਗਾ ਇਹ ਜ਼ੁਲਮ ਦਾ ਨਾਸ਼ ਕਰਨਗੇ ਇਹਨਾਂ ਦੇ ਅੱਗੇ ਕੋਈ ਅੜ ਨਹੀਂ ਸਕੇਗਾ ਜਿਹੜਾ ਅੜੇਗਾ ਉਹ ਝੜੇਗਾ ਵੇਖੋ ਪੀ ਪੀਖਮਸ਼ਾ ਇੱਕ ਮੁਸਲਮਾਨ ਫਕੀਰ ਹੈ ਸ਼ਰਧਾ ਭਾਵਨਾ ਵੇਖੋ ਸਤਸੰਗੀਓ ਕਿਤੇ ਪੰਡਿਤ ਸ਼ਿਵਦਤ ਉਹ ਵੀ ਰਾਮ ਦਾ ਪੁਜਾਰੀ ਹੈ ਜੀ ਰਾਮ ਨੂੰ ਮੰਨਣ ਵਾਲਾ ਹੈ ਪਰ ਜਿਸ ਵੇਲੇ ਉਹਨੇ ਬਾਲਾ ਪ੍ਰੀਤਮ ਜੀ ਦੇ ਦਰਸ਼ਨ ਕੀਤੇ ਨਾ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਜਦੋਂ ਕੀਤੇ ਨਾ ਕਹਿੰਦੇ ਅੰਦਰ ਠੰਡ ਪੈ ਗਈ ਅੰਦਰ ਸੰਤਾਂ ਨੇ ਉਹ ਲਾਇਆ ਪ੍ਰੀਤਮ ਆਪਣੇ ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ ਜਿਹੜੀ ਦਾਤ ਉਹ ਮੰਗਦਾ ਸੀ ਕਈ ਸਾਲਾਂ ਤੋਂ ਅਧ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਹਿਜ ਜੀ ਉਹ ਦਾਤ ਦੇ ਨਾਲ ਪੰਡਿਤ ਸ਼ਿਵਦਤ ਨੂੰ ਨਵਾਜ ਦਿੱਤਾ ਇਹ ਚਾਹੁੰਦਾ ਸੀ ਮੇਰੇ ਅੰਦਰ ਸਹਿਜ ਆ ਜਾਵੇ ਮੇਰੇ ਅੰਦਰ ਨਾਮ ਚੱਲ ਜਾਵੇ ਅਜ ਐਸੀ ਕਿਰਪਾ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਪਨ ਦੀ ਉਮਰ ਦੇ ਵਿੱਚ ਹੀ ਇੱਕ ਪਿਆਰ ਭਰੀ ਇਹਦੇ ਤੇ ਨਜ਼ਰ ਕੀਤੀ ਗੁਰਮੁਖ ਕੋ ਜਦ ਦਰਸ਼ਨ ਕੀਤੇ ਇਹਦੇ ਅੰਦਰ ਠੰਡ ਪੈ ਗਈ ਅੰਦਰ ਆਨੰਦ ਗੁਰਮੁਖ ਅੰਦਰ ਖੜ ਗਿਆ ਦਾ ਜੋ ਆਨੰਦ ਅਸੀਂ ਮੰਗਦੇ ਆ ਨਾ ਸਹਜੇ ਗੁਰੂ ਗੋਬਿੰਦ ਸਿੰਘ ਜੀ ਤੇ ਕਿਰਪਾ ਕਰਦੀ ਕਿਹੜਾ ਆਨੰਦ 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 ਸਭ ਕੋ ਕਹੇ ਆਨੰਦ ਗੁਰ ਤੇ ਜਾਣਿਆ ਪੱਗਾ ਵਾਲਿਓ ਇਹ ਪੰਡਿਤ ਸ਼ਿਵਦੱਤ ਵੀ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਦਾ ਆਸ਼ਿਕ ਬਣ ਗਿਆ ਫਿਰ ਆਸ਼ਿਕ ਹੋ ਜਾ ਬਣਿਆ ਇਹੋ ਜਿਹਾ ਆਸ਼ਿਕ ਬਣਿਆ ਸਤ ਸੰਗਿਓ ਅਖੀਲਾ ਸਮਾ ਵੀ ਇਹਨੇ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਦੇ ਅਨੰਦਪੁਰ ਸਾਹਿਬ ਬਤਾਇਆ ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਨੇ ਅਖੀਲਾ ਸਮਾ ਪੰਡਿਤ ਸ਼ਿਵ ਦਾਦਾ ਆਪ ਸੰਭਾਲਿਆ ਜੀ ਕਿ ਐਸੀ ਰਹਿਮਤਾ ਕਰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜੀ ਭੁੱਲਿਆ ਨੂੰ ਸਦਾ ਰਸਤਾ ਵਿਖਾਉਂਦੇ ਨੇ ਸਤ ਸੰਗਿਓ ਦੀਵਾਨ ਦੀ ਸਮਾਪਤੀ ਹੋਈ ਸੰਗਤਾਂ ਇੱਕਦਮ ਨਾ ਕਾਲੀ ਕਾਲੀ ਵੜ ਜਾਣ ਲੱਗ ਪਈਆਂ ਹਣ ਗੱਲ ਸੁਣਿਓ ਦੀਵਾਨ ਦੀ ਸਮਾਪਤੀ ਹੋਈ ਤੇਜੀ ਨਾਲ ਸੰਗਤ ਨੇ ਵੜ ਜਾਣਾ ਸ਼ੁਰੂ ਕਰ ਦਿੱਤਾ ਸਤਿਗੁਰੂ ਇੱਕ ਸਿੱਖ ਨੂੰ ਆਖਣ ਲੱਗੇ ਸਿੱਖਾ ਅੱਜ ਸੰਗਤ ਐਡੀ ਕਾਲੀ ਕਾਲੀ ਵੜ ਕੇ ਜਾ ਰਹੀ ਹੈ ਉਸ ਸਿੱਖ ਨੇ ਇੱਕ ਨੂੰ ਪੁੱਛਿਆ ਐਡੀ ਕਾਲੀ ਕਾਲੀ ਕਿਉਂ ਵੜ ਜਾ ਰਹੀ ਹੋ ਜਿਹਨੂੰ ਪੁੱਛਿਆ ਉਹਨੇ ਦੱਸਿਆ ਕਹਿੰਦਾ ਜੀ ਕੋਲ ਇੱਕ ਜੋਗੀ ਆਇਆ ਹੋਇਆ ਅਸੀਂ ਉਹਦੇ ਦਰਸ਼ਨ ਕਰਨ ਦੇ ਨੇ ਵੀ ਜੋਗੀ ਦੀ ਖਾਸੀਅਤ ਕੀ ਹੈ ਜੀ ਉਹਨੇ 12 ਸਾਲ ਹੋਏ ਨੇ ਮੌਨ ਰੱਖਿਆ ਹੋਇਆ ਜੀ ਪਾਓ ਕਿਸੇ ਨੇ ਕੋਈ ਗੱਲ ਨਹੀਂ ਕੀਤੀ 12 ਸਾਲ ਹੋਏ ਨੇ ਮੌਨ ਰੱਖਿਆ ਚੁੱਪ ਕੀਤਾ ਹੋਇਆ ਸਤਸੰਗੀਆਂ ਸਿੱਖ ਨੇ ਆ ਕੇ ਦੱਸਿਆ ਮਹਾਰਾਜ ਜੀ ਇਹ ਸੰਗਤ ਕੁਝ ਨਵੀਂ ਆ ਇਹ ਜੋਗੀ ਦੇ ਦਰਸ਼ਨਾਂ ਵਾਸਤੇ ਜਾ ਰਹੀ ਸੰਗਤ ਹੁਣ ਕਈ ਵਾਰ ਕਈ ਗੁਰੂ ਘਰ ਇਹੋ ਜੇ ਆਉਂਦੇ ਨੇ ਉਹ ਗੁਰੂ ਘਰ ਦੀ ਆਉਂਦੇ ਨੇ ਹੋਰ ਪਾਸੇ ਵੀ ਜਾਂਦੇ ਨੇ ਸੀ ਕਈ ਵਾਰ ਵੇਖਿਆ ਇੱਧਰ ਜੇ ਆਉਂਦੇ ਨੇ ਵਰਤਵੀਂ ਰੱਖਦੇ ਨੇ ਸੋਮਵਾਰ ਦੀ ਕਰਤੇ ਹੋਰ ਕਿਤੇ ਉਹਨਾਂ ਦੀ ਮੰਗਲਵਾਰ ਕਿਤੇ ਹੋਰ ਬੁੱਧਵਾਰ ਹੋਰ ਵੀਰਵਾਰ ਫਿਰ ਤੇਲ ਦੀ ਸ਼ੀਸ਼ੀ ਪੜੀ ਹੁੰਦੀ ਹੈ ਸ਼ੁੱਕਰਵਾਰ ਹੋਰ ਪਾਸੇ ਸ਼ਰੀਰ ਫਿਰ ਤੇਲ ਦੀ ਸ਼ੀਸ਼ੀ ਪੜੀ ਹੁੰਦੀ ਹੈ ਉਹਨਾਂ ਨੇ ਕਈ ਵਾਰ ਇਦਾਂ ਦੇ ਲੋਕ ਵੀ ਸੰਗਤ ਵਿੱਚ ਆਉਂਦੇ ਨੇ ਗੁਰੂ ਘਰ ਆਉਂਦੇ ਨੇ ਹੁਣ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਿੱਖ ਨੂੰ ਅੱਖ ਲੱਗੀ ਉਹ ਸਿੱਖਾ ਫਿਰ ਜਾ ਜੋਗੀ ਨੂੰ ਬੁਲਾ ਕੇ ਲਿਆ ਅਸੀਂ ਵੀ ਜੋਗੀ ਨੂੰ ਵੇਖੀਏ ਉਹ ਸਿੱਖ ਗਿਆ ਜੋਗੀ ਦੇ ਕੋਲ ਜੋਗੀ ਜੀ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਾਰੇ ਬੁਲਾ ਰਹੇ ਨੇ ਉਹ ਜੋਗੀ ਬੜਾ ਖੁਸ਼ ਹੋਇਆ ਕਿਤਾ ਮੇਰੀ ਉਪਮਾ ਹੋਰ ਹੋਏਗੀ ਹੁਣ ਸਤ ਸੰਗੀ ਜੋਗੀ ਆਉਂਦਾ ਹੈ ਸਤਬ ਨੇ ਬਿਠਾਇਆ ਆਖਿਆ ਜੋਗੀ ਜੀ ਕਿੰਨੇ ਸਾਲ ਹੋਏ ਨੇ ਮੋਹ ਰੱਖਿਆ ਨੂੰ ਅਨੇ ਬੋਲਣਾ ਤੇ ਹੈ ਨਹੀਂ ਏਦਾਂ ਕਰਦਾ ਕਿਤਾ 10 ਸੌ ਲਾ ਫਿਰ ਦੋ ਕੀਤੀਆਂ 12 ਸਾਲ ਹੋ ਗਏ ਨੇ ਜੋਗੀ ਜੀ ਬੜੀ ਘਾਲਣਾ ਤੁਹਾਡੀ ਇੱਕ ਸਿੱਖ ਨੂੰ ਆਵਾਜ਼ ਮਾਰੀ ਸਿੱਖਾ ਜਾ ਜੋਗੀ ਨੂੰ ਲੈ ਜਾ ਆਦੀ ਸੇਵਾ ਕਰ ਹਫਤਾ ਕਾਦੀ ਸੇਵਾ ਕਰ ਅੱਜ ਕੀ ਸੇਵਾ ਕਰਾ ਦੀ ਉਹ ਸਿੱਖ ਗਿਆ ਜੀ ਜੋਗੀ ਨੂੰ ਘਰ ਲੈ ਗਿਆ ਮਾਰੇ ਦਾ ਇਸ਼ਾਰਾ ਕਰਤਾ ਕੋਈ ਸੇਵਾ ਸੁਭਾਣੀ ਕਰਦੀ ਇਹਦੀ ਜੋਗੀ ਬੜਾ ਕੁਝ ਉਹਨੇ ਸੇਵਾ ਹੋਏਗੀ ਜਾ ਕੇ ਜ਼ਮੀਨ ਤੇ ਬਿਠਾ ਦਿੱਤਾ ਹੁਣ ਜੋਗੀ ਡੀਕਦਾ ਮੇਰੇ ਵਾਸਤੇ 36 ਪ੍ਰਕਾਰ ਦੇ ਪਦਾਰਥ ਹੋਣਗੇ ਪ੍ਰਸਾਦ ਨੂੰ ਸਿੱਖ ਨੂੰ ਪਹਿਲਾਂ ਇਸ਼ਾਰਾ ਕਰ ਦਿੰਦਾ ਸੀ ਦੋ ਘੰਟੇ ਬਾਅਦ ਸਿੱਖ ਆਇਆ ਖਦਾ ਇੱਕ ਲੈ ਕੇ ਆਇਆ ਹੁ ਜੋਗੀ ਕਦੀ ਪ੍ਰਸ਼ਾਦੇ ਵਾਲੇ ਵੇਖਦਾ ਕਦੀ ਸਿੱਖ ਵਾਲੇ ਵੇਖਦਾ ਹੁਣ ਕਰਦਿਆਂ ਕਰਦੇ ਇਹ ਹਫਤਾ ਬੀਤਿਆ ਜੋਗੀ ਬੜਾ ਤੰਗ ਕਿੰਦਾ ਸਿੱਖ ਕਰਦੇ ਕਿ ਜੇ ਕਹਿੰਦੇ ਕੁਝ ਨੇ ਕਰਦੇ ਕੁਝ ਨੇ ਹਫਤੇ ਕੇ ਬਾਅਦ ਫਿਰ ਸਤਗੁਰ ਦੇ ਕੋਲ ਆਇਆ ਸਤਗੁਰ ਨੇ ਬੁਲਾਇਆ ਹਾਂ ਸਿੱਖਾ ਜੋਗੀ ਦੀ ਸੇਵਾ ਕੀਤੀ ਸਤਗੁਰੂ ਬੜੀ ਸੇਵਾ ਕੀਤੀ ਵਸ਼ਾਈ ਵਜਿਆ ਕੀਤੀ ਸਤਗੁਰ ਸੁਨੀਲ ਦੇ ਮਿਸਤੇ ਵਸ਼ਾਏ ਦੇ ਵਾਸਤੇ ਪ੍ਰਸ਼ਾਦਾ ਪਾਣੀ ਵਧੇ ਛਕਾਇਆ ਸਤਿਗੁਰੂ ਜੀ ਖੀਰ ਛਕਾਈ ਪੂਰੇ ਛਕਾਏ ਕਈ ਤਰ੍ਹਾਂ ਦੀਆਂ ਮਠਿਆਈਆਂ ਇਹਨੂੰ ਛਕਾਈਆਂ ਪਾਤ ਭਾ ਦੇ ਇਹਨੂੰ ਮੈਂ ਪ੍ਰਸ਼ਾਦੇ ਛਕਾਏ ਪਾਤ ਭਾ ਦੇ ਪਦਾਰਥ ਛਕਾਏ ਹੁਣ ਸਿੱਖ ਵਧਾਈ ਕਰਦਾ ਪਿਆ ਇਹ ਵੀ ਛਕਾਇਆ ਮੈਂ ਇਹ ਵੀ ਛਕਾਇਆ ਹੁਣ ਜੋਗੀ ਕੋ ਰਿਆ ਨਹੀਂ ਗਿਆ ਕਹਿੰਦਾ ਸਤਿਗੁਰੂ ਤੇਰੇ ਸਿੱਖ ਝੂਠ ਬੋਲਦਾ ਈ ਇਹਨੇ ਇੱਕ ਹਫ਼ਤਾ ਮੈਨੂੰ ਭੁੱਖਿਆ ਮਾਰ ਦਿੱਤਾ ਈ ਤੇ ਸਤਿਗੁਰੂ ਹੱਸ ਕੇ ਸੰਗਤ ਸਾਰੀ ਹੱਸ ਪਈ ਕਿਤੇ ਜੋਗੀ ਬੱਸ ਕਿੱਥੇ ਗਿਆ ਬੜਾ ਸਾਲ ਦਾ ਮੂਨ ਤੇਰਾ ਉਹ ਪ੍ਰਸ਼ਾਦਾਂ ਪਿੱਛੇ ਬੋਲ ਪਿਆ ਕਿੱਥੇ ਗਿਆ ਤੇਰਾ ਬੜਾ ਸਾਲ ਦਾ ਮੂਨ ਜੋਗੀ ਬੜਾ ਸ਼ਰਮੰਦਾ ਹੋਇਆ ਸਤਿਗੁਰੂ ਜੀ ਆਖਣ ਲੱਗੇ ਸੱਚ ਨਾਲ ਜੁੜਨਾ ਹੈ ਇਹ ਪਖੰਡਾ ਤੋਂ ਬਚ ਕੇ ਰਹਿਣਾ ਹੈ ਜੋਗੀ ਚੁੱਪਿਆ ਚੁੱਪਣਾ ਹੋਵਹੀ ਜੇ ਲਾਇ ਰਹਾ ਲਿਪਤਾਰ ਚੁੱਪ ਕਿਤੇ ਰੱਬ ਦੀ ਪ੍ਰਾਪਤੀ ਨਹੀਂ ਹੁੰਦੀ ਅੰਦਰ ਨੂੰ ਚੁੱਪ ਕਰਾਉਣਾ ਹੈ ਅੰਦਰ ਤੋਂ ਚੁੱਪ ਕੀਤਾ ਨਹੀਂ ਤੇਰਾ ਆਪਣੇ ਅੰਦਰ ਨੂੰ ਜੋ ਬਕਰੋਣਾ ਹੈ ਸਤਿਗੁਰੂ ਨੇ ਵੀ ਇਹਨੂੰ ਸਿੱਧੇ ਰਸਤੇ ਪਾਇਆ ਜੋਗੀ ਵੀ ਸਤਿਗੁਰੂ ਦੇ ਚਰਨਾਂ ਦੇ ਡਿੱਗਿਆ ਇਹ ਵੀ ਸਤਿਗੁਰੂ ਦਾ ਸਿੱਖ ਬਣਿਆ ਮੇਰੇ ਕਹਿੰਦਾ ਇਸ਼ਾਰਾ ਸਮਝਿਓ ਸਤਿਗੁਰੂ ਨੇ ਹਰ ਇੱਕ ਨੂੰ ਸਿੱਧੇ ਰਸਤੇ ਪਾਇਆ ਉਹ ਗਰੀਬ ਨੋਇ ਸਤਿਗੁਰੂ ਦਾ ਪੜਕਾਇਆ ਤੇ ਹੜਕ ਬੁੱਕ ਲੰਘ ਕੇ ਗਿਆ ਹੈ ਸਤਿਗੁਰੂ ਮੇਰ ਕਰਨ ਸਤਿਗੁਰੂ ਬਖਸ਼ਿਸ਼ ਕਰ ਆਓ ਵਿਚਾਰ ਕਰਦੇ ਆਂ ਇੱਕ ਨੇ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ ਸਤਿਗੁਰੂ ਜੀ ਬਖਸ਼ਣ ਜੋਗ ਨੇ ਸਤਿਗੁਰੂ ਸਾਛ ਸੰਤ ਬਖਸ਼ਣ ਜੋਗ ਹੈ ਦੱਸ ਜੀ ਭੁੱਲਾਂ ਬਖਸ਼ੋ ਜੀ ਬਖਸ਼ਦੇ ਹੋ ਦੇਹੋ ਅਸੀਸ ਪਰਵੰਨੂ ਪਤੇ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ